ਡਾਕਟਰ ਇੰਦਰਬੀਰ ਨੀਜਰ ਮਿਹਰਬਾਨ ਸਪੀਕਰ ਸਾਹਿਬ ਇੱਕ ਬੜਾਈ ਗੰਭੀਰ ਮਸਲਾ ਹੈ ਜੀ ਅੰਮ੍ਰਿਤਸਰ ਦਾ ਕਿ ਜਿਹੜੇ ਯਾਤਰੀਓ ਸ਼ਰਧਾਲੂ ਸ਼੍ਰੀ ਹਰਮੰਦਰ ਸਾਹਿਬ ਤੇ ਦਰਸ਼ਨ ਕਰਨ ਆਉਂਦੇ ਨੇ ਤਾਂ ਉਥੇ ਪਾਰਕਿੰਗ ਦਾ ਸਰਕਾਰਾਂ ਵੱਲੋਂ ਬਣਾਇਆ ਗਿਆ ਸੀ ਇੱਕ ਸਾਰਾ ਗੜੀ ਪਾਰਕਿੰਗ ਸਾਰਾ ਗੜੀ ਸਕੂਲ ਜਿੱਗਾ ਉਥੇ ਜਿਹੜਾ ਕਿ ਜਿਹੜੇ ਸਾਰਾ ਗੜੀ 12 ਸਪਟੈਂਬਰ 1897 ਚ ਸਾਡੇ 22 ਜਵਾਨ ਸ਼ਹੀਦ ਹੋਏ ਸੀ ਉਥੇ ਔਰ ਸਭ ਨੂੰ ਵਿਕਟੋਰੀਆ ਕ੍ਰਾਸ ਮਿਲਿਆ ਸੀਗਾ ਤਾਂ ਉਹਦੀ ਯਾਦਗਾਰ ਚ ਸਕੂਲ ਬਣਿਆ ਸੀ ਲੇਕਿਨ ਸਕੂਲ ਨੂੰ ਤੋੜ ਕੇ ਉੱਤੇ ਇੱਕ ਪਾਰਕਿੰਗ ਬਣਾਈ ਗਈ ਸੋ ਮੇਰਾ ਮੁੱਦਾ ਹੈ ਸਰ ਇਹ ਮੈਂ ਤੁਹਾਡੇ ਧਿਆਨ ਚ ਸਰਕਾਰ ਦੇ ਧਿਆਨ ਚ ਦਿਨਾ ਚਾਹੁੰਦਾ ਤੁਹਾਡੇ ਮਾਧਮ ਰਹੀਂ ਕਿ ਉਹਦੀ ਜਿਹੜੀ ਠੇਕਾ ਹੈ ਨਾ ਬੜੇ ਸਾਲ ਤੋਂ ਇੱਕੋ ਬੰਦੇ ਕੋਲ ਹੈ ਜੀ ਤੇ ਉਹ ਜਿਹੜਾ ਬੰਦਾ ਹੈ ਉਹਨੇ ਪਿਛਲੀ ਵਾਰ ਵੀ ਜਦੋਂ ਲੱਗਾ ਠੇਕਾ ਦੁਬਾਰਾ ਤੇ ਉਹਨੇ ਦੋ ਨੰਬਰ ਤੇ ਆਪਣਾ ਨਾਂ ਰੱਖ ਲਿਆ ਤੇ ਪਹਿਲਾਂ ਬੈਕ ਆਊਟ ਕਰ ਗਿਆ ਤੇ ਫਿਰ ਕੋ ਚਲਾ ਗਿਆ ਹੁਣ ਸਮੱਸਿਆ ਮੈਂ ਇਹ ਨੇ ਕਿ ਉਹ ਥੱਲੇ ਜਿਹੜਾ ਬੇਸਮੈਂਟ ਚ ਸਵਾਰੀਆਂ ਦੂਰੋਂ ਆਉਂਦੀਆਂ ਨੇ ਸਾਡੇ ਸ਼ਰਧਾਲੂ ਦੂਰੋਂ ਆਉਂਦੇ ਨੇ ਤੇ ਜਿਹੜੇ ਟਾਇਲਟਸ ਨੇ ਨਾ ਨਾਨ ਫੰਕਸ਼ਨਲ ਨੇ ਉਹਨਾਂ ਨੂੰ ਵਿਚਾਰਿਆਂ ਨੂੰ ਬਾਹਰ ਬੈਠ ਕੇ ਆਪਣਾ ਯੂਜ਼ ਕਰਨਾ ਪੈਂਦਾ ਔਰ ਦੂਜੀ ਗੱਲ ਲਿਫਟਾਂ ਖਰਾਬ ਨੇ ਉਸ ਬੰਦੇ ਨੇ ਆਪਣੀ ਉਹ ਬੈਟਰੀ ኦਪਰੇਟਿਡ ਗੱਡੀਆਂ ਲਾਈਆਂ ਹੋਈਆਂ ਨੇ 5-500 6-600 ਰੁਪਈਆ ਉਹ ਬੇਸਮੈਂਟ ਚੋਂ ਬਾਹਰ ਲਿਆਉਂਦਾ ਪੈਸੇ ਲੈਂਦਾ ਜੀ ਸੋ ਪੂਰੀ ਉਹ ਤੇ ਗੁੰਡਾਗਰਦੀ ਚੱਲ ਰਹੀ ਹੈ ਇਸ ਬਾਰੇ ਅ ਵਿਖੇਲੇ ਪੁੱਡਾ ਥੱਲੇ ਹੁੰਦਾ ਇਹ ਕਾਰਪੋਰੇਸ਼ਨ ਦਾਰੇ ਨਹੀਂ ਆਉਂਦਾ ਸੋ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਉਹ ਇਸ ਗੱਲ ਨੂੰ ਧਿਆਨ ਦੇ ਕੇ ਇਸ ਬੰਦਿਆਂ ਨੂੰ ਇਹੋ ਜਿਹੇ ਬੰਦਿਆਂ ਨੂੰ ਬਾਹਰ ਕੱਢਿਆ ਜਾਵੇ ਉੱਥੇ ਕੋਈ ਜਾਂ ਤੇ ਐਸਜੀਪੀਸ ਨੂੰ ਉਹਨਾਂ ਨੇ ਕੰਸਲਟੇਸ਼ਨ ਵਿੱਚ ਚੈਰੀਟੇਬਲ ਤਰੀਕੇ ਨਾਲ ਹੀ ਪਾਰਕਿੰਗ ਫ੍ਰੀ ਕਰਤੀ ਜਾਵੇ ਲੇਕਿਨ ਮੇਨਟੇਨੈਂਸ ਕਰਨੀ ਬਹੁਤ ਲਾਜ਼ਮੀ ਹੈ ਬੜੇ ਸਰਦਾਲਾਂ ਨੂੰ ਬਹੁਤ ਮੁਸ਼ਕਲਾਂ ਉਸ ਪਾਰਕਿੰਗ ਦੀ ਆ ਰਹੀਆਂ ਸਨ